ਨਿੱਕੇ ਨੇ ਨਾ ਫੋਨ ਤੇ ਪੈਸੇ ਲਾਤੇ 1,65,000 ਰੁਪਈਆ। ਤੇ ਆਹ ਨਿੱਕਾ ਤੇ ਇਹਨੇ ਉਹ ਕਾਪੀਰਾਈਟ ਆ ਜਾਣਾ। ਤੇ ਨਿੱਕੇ ਨੇ ਭਾਈ ਹੈ ਨਾ ਲਾਤਾ ਤੇ 1,65,000 ਰੁਪਈਆ। ਤੇ ਆਪਾਂ ਨੂੰ ਵੀ ਬਾਬਾ ਜੀ ਹੈ ਨਾ ਬਲ ਬਖਸ਼ਣਗੇ, ਆਪਾਂ ਵੀ ਇਹੋ ਜਿਹਾ ਫੋਨ ਲਵਾਂਗੇ, ਆਪਾਂ ਵੀ ਵਧੀਆ ਵਧੀਆ। ਹੁਣ ਜਿਹੜੇ ਬਹੁਤ ਬੰਦੇ ਕਹਿ ਦਿੰਦੇ ਆ ਨਾ ਵੀ ਤੁਹਾਡੇ ਭਾਜੀ ਵੀਡੀਓ ਦੀ ਨਾ ਕਲੈਰਿਟੀ ਨਹੀਂ ਵਧੀਆ ਹੁੰਦੀ ਹੈਗੀ, ਤੁਹਾਡੀ ਆਵਾਜ਼ ਨਹੀਂ ਵੀਰੇ ਵਧੀਆ ਹੁੰਦੀ ਹੈਗੀ। ਜਦੋਂ ਆਪਾਂ ਵੀ 1,65,000 ਰੁਪਈਆ ਲਾ ਕੇ ਮੋਬਾਈਲ ਲੈ ਲਿਆ ਨਾ ਨਵਾਂ, ਬਾਬਾ ਜੀ ਮੈਨੂੰ ਪੈਸੇ ਦੇਣ ਬਹੁਤ ਬਹੁਤ, ਤੇ ਆਪਾਂ ਫੋਨ ਲੈ ਲਿਆ ਵਧੀਆ ਆਈਫੋਨ ਹੈ ਨਾ, ਆਪਾਂ ਵੀ ਵਧੀਆ ਵਧੀਆ ਵਲੌਗ ਬਣਾਇਆ ਕਰਾਂਗੇ। ਤੇ ਇਸ ਲਈ ਆਪਾਂ ਚੱਲ ਹੁਣ ਵੀਰੇ ਨੂੰ ਤਾਂ ਚੱਲ ਇਸਦੀਆਂ ਮੋਬਾਈਲ ਦੀਆਂ ਵਧਾਈਆਂ ਬਹੁਤ ਬਹੁਤ, ਤੇ ਸਾਡੇ ਸਿਰ ਤੇ ਵੀ ਹੱਥ ਰੱਖ ਦਿਓ, ਅਸੀਂ ਵੀ ਫੋਨ ਲੈ ਲਾਂਗੇ। ਤੇ ਵੀਰੇ ਬਹੁਤ ਬਹੁਤ ਵਧਾਈਆਂ, ਮਜ਼ਾਕ ਨਾਲ ਮਜ਼ਾਕ ਰਹਿ ਗਿਆ।
ਮਹਾਰਾਜ ਕਿਰਪਾ
ਇਹ ਵੀ ਆਪਾਂ ਨੂੰ ਫੋਨ ਆ।
ਕੋਈ ਨਾ, ਮਹਾਰਾਜ ਲੈ ਕੇ ਦਊਗਾ ਤੈਨੂੰ ਵੀ, ਮਹਾਰਾਜ ਦੀ ਕਿਰਪਾ ਹੁੰਦੀ ਹੈ।
ਬਹੁਤ ਖੁਸ਼ੀ ਹੋਈ ਯਾਰ, ਦਿਲੋਂ ਖੁਸ਼ੀ ਹੋਈ ਜਦੋਂ ਕੋਈ ਆਪਣਾ ਵੀਰ ਭਰਾ ਹੈ ਨਾ।
ਨਹੀਂ, ਆਪਣੀ ਕੀ ਔਕਾਤ ਹੈ ਜੇ ਸੋਚਿਆ ਜਾਵੇ, ਆਪਣੀ ਕੋਈ ਔਕਾਤ ਨਹੀਂ ਹੈਗੀ, ਠੀਕ ਹੈ ਨਾ, ਲੈਣ ਲੂਣ ਦੀ। ਜੋ ਦਿੰਦਾ ਮਹਾਰਾਜ ਹੀ ਦਿੰਦਾ ਵਾ। ਠੀਕ ਹੈ ਨਾ?
ਨਹੀਂ, ਨਹੀਂ, ਬਹੁਤ ਖੁਸ਼ੀ
ਉਹਦੀ ਨਜ਼ਰ ਇਸ ਵੇਲੇ ਚਾਹੀਦੀ ਹੈ, ਜਦੋਂ ਉਹਦੀ ਨਜ਼ਰ ਪੈ ਜਾਂਦੀ ਹੈ ਨਾ ਜਦੋਂ ਬੰਦੇ ਤੇ, ਫਿਰ ਮਤਲਬ ਉਹਨੂੰ ਚੀਜ਼ਾਂ, ਇਹੋ ਜਿਹੀਆਂ ਚੀਜ਼ਾਂ ਤਾਂ ਆਮ ਨਾਰਮਲ ਚੀਜ਼ਾਂ ਨੇਗੀਆਂ ਇਹ।
ਨਾਰਮਲ ਚੀਜ਼ਾਂ ਨੇ।
ਠੀਕ ਹੈ ਨਾ, ਉਹ ਬਾਦਸ਼ਾਹ ਦਾ ਬਾਦਸ਼ਾਹ ਵਾ।
ਪਰ ਐ ਆ ਨਾ,
ਠੀਕ ਹੈ ਨਾ, ਜਦੋਂ ਪਿਓ ਮਤਲਬ ਅਮੀਰ।
ਕਿੰਨੇ ਨੋਟ ਲੱਗੇ ਨਿੱਕੇ ਤੇਰੇ ਵੀਰੇ ਵੈਸੇ?
1,65,000 ਦਾ।
1,65,000 ਦਾ। ਕਿਹੜਾ ਫੋਨ ਆ ਇਹ?
ਇਹ ਸੈਮਸੰਗ G Fold 6।
ਜੀ ਫੋਲਡ ਜਾਂ 4?
G Fold।
ਅੱਛਾ, ਇਹਨੂੰ ਮੋੜ ਕੇ ਦਿਖਾਈ ਵੀਰੇ, ਇਹਨੂੰ ਬੰਦ ਕਰੀਂ। ਆਹ ਤਾਂ ਚੱਲ ਟੈਬ ਬਣ ਗਿਆ ਨਾ, ਤੇ ਆਹ ਚੀਜ਼ ਬਣ ਗਈ ਜੀ। ਇਹ ਫੋਨ ਐਦਾਂ ਦਾ ਬਣ ਜਾਂਦਾ ਵਾ। ਤੇ ਅਸੀਂ ਤਾਂ ਜ਼ਿਆਦਾਤਰ ਇਹਨੂੰ ਪਹਿਲਾਂ ਮਸ਼ਹੂਰੀਆਂ 'ਚ ਹੀ ਦੇਖਿਆ ਹੋਇਆ ਵਾ ਵੀ ਐਡ ਆਉਂਦੀ ਸੀ ਵੀ ਆਹ ਫੋਨ ਆ ਇਦਾਂ ਦਾ, ਆਹ ਵਾਲਾ ਫੋਨ ਆ। ਤੇ ਆਹ ਫੋਨ ਆ ਜੀ, ਇਹਦੇ ਵੀ ਤਿੰਨ ਕੈਮਰੇ ਨੇ, ਕੈਮਰੇ ਤਾਂ ਤਿੰਨ ਹੀ ਨੇ ਇਹਦੇ। ਤੇ ਇਹਨੂੰ ਆ ਖੋਲ੍ਹ ਕੇ ਦਿਖਾਈ ਹੋਵੇ ਤੂੰ, ਮੈਨੂੰ ਐਂ ਡਰ ਜਿਹਾ ਲੱਗੀ ਜਾਂਦਾ ਵੀ ਮੇਰੇ ਤੋਂ ਟੁੱਟ ਨਾ ਜਾਵੇ ਕਿਤੇ। ਤੇ ਆਹ ਫੋਨ ਜੀ ਇਦਾਂ ਖੁੱਲ ਜਾਂਦਾ, ਨਾਲੇ ਟੈਬ ਬਣ ਜਾਂਦਾ ਵਾ। ਟੋਟਲ ਕੁੱਲ ਮਿਲਾ ਕੇ ਜੇ ਦੇਖੀਏ ਤਾਂ ਇਹਦੀਆਂ ਤਿੰਨ ਸਕਰੀਨਾਂ ਨੇ। ਤੇ ਮੇਰੇ ਹਿਸਾਬ ਨਾਲ ਇੰਨੇ ਕੁ ਦਾ ਹੀ ਆਈਫੋਨ ਆ ਨਾ ਐਪਲ ਦਾ, 14 ਪ੍ਰੋ ਮੈਕਸ ਵਗੈਰਾ ਨਾ।
ਹਾਂ, ਹੈਗਾ।
ਤੇ ਆਹ ਫੋਨ ਦੀ ਕਲੈਰਿਟੀ ਵੀ ਵਧੀਆ ਵਾ, ਡਿਸਪਲੇ ਤਾਂ ਤਿੰਨ ਹੋ ਗਏ।
ਆਪਾਂ ਲੈ ਆਵਾਂਗੇ।
ਨਹੀਂ ਠੀਕ, ਨਹੀਂ ਫੇਰ ਵੀ ਪਤਾ ਬਹੁਤ ਖੁਸ਼ੀ ਹੁੰਦੀ ਹੈ ਯਾਰ।
ਬਿਲਕੁਲ ਹੀ ਮਨ ਦੇ ਵਿੱਚ ਸੀਗਾ ਵੀ ਹਾਂ ਆਪਾਂ ਫੋਨ ਲੈਣਾ ਜਾਂ ਉਹ ਕਰਨਾ ਹੈ ਨਾ। ਤੇ ਬਸ।
ਯਾਰ ਇਹ ਇੰਨਾ ਸੋਹਣਾ ਫੋਨ ਹੈ, ਇਹਦਾ ਚਲਾਉਣ ਨੂੰ ਨਹੀਂ ਦਿਲ ਕਰਦਾ, ਦਿਲ ਕਰਦਾ ਵੀ ਹੱਥ 'ਚ ਹੀ ਫੜ ਕੇ ਰੱਖੀ ਰੱਖੋ ਨਾ। ਚਲੋ ਬਹੁਤ ਬਹੁਤ ਮੁਬਾਰਕਾਂ ਜੀ, Evergreen Lucky ਵੱਲੋਂ ਤੈਨੂੰ ਬਹੁਤ ਬਹੁਤ ਵੀਰੇ ਮੁਬਾਰਕਾਂ। ਬਾਬਾ ਜੀ ਭਾਗ ਲਾਉਣ ਤੈਨੂੰ।
ਚੱਲ ਮਹਾਰਾਜ ਤੇਰੇ ਤੇ ਵੀ ਕਿਰਪਾ ਕਰ, ਛੇਤੀ ਛੇਤੀ ਤੂੰ ਵੀ ਲਵੇਂ, ਫਿਰ ਆਪਾਂ ਵਲੌਗ ਬਣਾਇਆ।
ਉਹ ਤਾਂ ਐਂ ਆ ਨਾ, ਪਤਾ ਲੱਗ ਜਾਣਾ ਵਾ ਜਦੋਂ ਕਲੈਰਿਟੀ, ਵੀਡੀਓ ਦੀ ਕਲੈਰਿਟੀ ਵਧੀਆ ਹੋ ਗਈ, ਵੌਇਸ ਕਲੈਰਿਟੀ ਵਲੌਗ ਦੇ ਵਿੱਚ ਵਧੀਆ ਆਉਣ ਲੱਗ ਗਈ, ਲੋਕਾਂ ਨੂੰ ਪਤਾ ਲੱਗ ਜਾਣਾ ਵੀ ਹਾਂ ਵੀ ਲੱਕੀ ਨੇ ਵੀ ਆਈਫੋਨ ਲੈ ਲਿਆ। ਚਲੋ ਹੁਣ ਪੈਸੇ ਇਕੱਠੇ ਕਰਦੇ ਆ, ਹੁਣ ਮੈਨੂੰ ਵੀ ਸ਼ੌਕ ਜਿਹਾ ਨਵੇਂ ਫੋਨਾਂ ਦਾ ਪੈ ਗਿਆ। ਹਾਂ ਕਿ ਨਹੀਂ? ਤੇ ਵੈਸੇ ਜੇ ਵਲੌਗਿੰਗ ਕਰਨੀ ਆ ਜਾਂ ਕੋਈ ਵੀ ਬੰਦਾ ਸੋਸ਼ਲ ਮੀਡੀਆ ਤੇ, ਫੋਨ ਮੈਟਰ ਕਰਦਾ ਵਾ ਉਹਦੇ 'ਚ ਜੀ, ਕਿਉਂਕਿ ਆਵਾਜ਼ ਦੀ ਕਲੈਰਿਟੀ ਬਹੁਤ ਵਧੀਆ ਜ਼ਰੂਰੀ ਆ ਵੀਡੀਓ ਦੇ ਵਿੱਚ, ਵੀਡੀਓ ਕਲੈਰਿਟੀ ਵੀ ਜ਼ਰੂਰੀ ਆ।
ਤੇ ਪਿਕਸਲ ਜੇ ਨਹੀਂ ਛੱਡਦੇ। ਚਲੋ ਹੁਣ ਬਾਬਾ ਜੀ ਨੇ ਮਿਹਰ ਕਰੀ ਤਾਂ ਆਪਾਂ ਵੀ ਜ਼ਰੂਰ ਲਵਾਂਗੇ। ਤੇ
ਲੈਣਾ, ਲੈਣਾ ਕਿਉਂ ਨਹੀਂ ਹੈਗਾ, ਲਵਾਂਗੇ ਜ਼ਰੂਰ ਲਵਾਂਗੇ।
ਚਾਹੇ ਕਿਸ਼ਤਾਂ ਤੇ ਹੀ ਲਈਏ, ਹਨਾ?
ਨਾ, ਨਾ, ਕਿਸ਼ਤਾਂ ਤੇ ਕਿਉਂ ਲੈਣਾ ਵਾ, ਮਹਾਰਾਜ ਕਿਰਪਾ ਕਰਨ, ਬਸ ਆਪਾਂ ਕੈਸ਼ ਹੀ ਲਿਆਉਣਾ ਵਾ। ਕਿਸ਼ਤਾਂ ਕੁਸ਼ਤਾਂ ਵਾਲਾ ਕੰਮ ਨਹੀਂ ਕਰਨਾ ਹੈਗਾ। ਕਿਸ਼ਤਾਂ ਵਾਲੇ ਕੰਮ ਨਹੀਂ ਕਰੀਦੇ ਹੁੰਦੇ ਹੈਗੇ, ਨਾਲ ਕਿਸ਼ਤਾਂ 'ਚ ਪੈ ਕੇ ਤਾਂ ਕੋਈ ਫਾਇਦਾ ਨਹੀਂ ਹੈਗਾ।
ਬਹੁਤ ਸੋਹਣਾ ਮੋਬਾਈਲ।
ਹਾਂ, ਐਵੇਂ ਤੂੰ
ਜਿੰਨਾ ਸੋਹਣਾ ਮੇਰਾ ਭਰਾ, ਓਨਾ ਸੋਹਣਾ ਮੋਬਾਈਲ। ਬਹੁਤ ਬਹੁਤ ਮੁਬਾਰਕਾਂ ਮੇਰੇ ਵੀਰ ਨੂੰ। ਨਹੀਂ, ਇੱਕ ਤਾਂ ਵੀਰੇ ਇਹਦੇ ਚ ਚੱਲ ਆਪਾਂ ਮੰਨ ਲਿਆ ਵੀ ਇਹ ਤਾਂ AI ਆ, ਹਨਾ, ਤੇ ਹੋਰ ਇਹਦੇ ਚ ਕਿਹੜਾ ਵੱਖਰਾ ਫੰਕਸ਼ਨ ਆ ਜਿਹੜਾ ਆਪਣੇ ਸਾਡੇ ਵਾਲੇ ਫੋਨਾਂ 'ਚ ਨਹੀਂ ਹੈਗਾ?
ਯਾਰ, ਟੋਟਲੀ ਇਹਦੇ ਫੰਕਸ਼ਨ ਹੀ ਨੇ ਸਾਰੇ। ਮੈਂ ਕਹਿੰਦਾ ਓਨੇ ਐਪਲ ਦੇ ਵਿੱਚ ਨਹੀਂ ਹੈਗੇ ਜਿੰਨੇ ਇਹਦੇ ਵਿੱਚ ਨੇਗੇ। ਐਪਲ ਦੇ ਵਿੱਚ ਵੀ ਹਜੇ ਘੱਟ ਨੇਗੇ। ਜੇ ਸੋਚਿਆ ਜਾਵੇ ਸਕਰੀਨ ਹੀ ਐਪਲ ਦੀ ਜਿਹੜੀ ਕੰਪਨੀ ਆ, ਉਹ ਜਿਹੜੀ ਆਹ ਸਕਰੀਨ ਆ, ਉਹ ਸੈਮਸੰਗ ਵਾਲੀ ਦਿੰਦੇ ਆ ਉਹਨੂੰ, ਐਪਲ ਵਾਲੀ ਕੰਪਨੀ ਨੂੰ। ਕਿ ਜਿੰਨੇ ਫੰਕਸ਼ਨ ਇਹਦੇ ਵਿੱਚ ਨੇਗੇ, ਓਨੇ ਤਾਂ ਮਤਲਬ ਉਹਦੇ ਵਿੱਚ ਆਈਫੋਨ 'ਚ ਹੈ ਨਹੀਂ ਗੇ।
ਨਹੀਂ, ਨਹੀਂ, ਉਹ ਤਾਂ ਮੈਨੂੰ ਪਤਾ ਵਾ ਵੀ ਇਹ ਵੀ ਉਹਨਾਂ ਨੇ ਬਣਾਇਆ, ਜੇ ਇੰਨੇ ਪੈਸੇ ਲਾਏ ਆਪਾਂ, ਕੋਈ ਨਾ ਕੋਈ ਐਕਸਟਰਾ ਫੰਕਸ਼ਨ ਤਾਂ ਇਹਦੇ ਵਿੱਚ ਹੋਊਗਾ ਹੀ ਨਾ। ਚੱਲ ਇੱਕ ਨਾ ਡਿਸਪਲੇ ਵਾਲਾ ਵਧੀਆ ਲੱਗਿਆ ਮੈਨੂੰ ਸਿਸਟਮ ਜਿਹਾ ਵੀ ਚਾਹੇ ਜਦੋਂ ਮਰਜ਼ੀ ਸਿੰਗਲ ਕਰ ਲਓ, ਜਦੋਂ ਜਿੱਦਾਂ ਮਰਜ਼ੀ ਉਹ ਡਬਲ ਜਿਹੀ ਕਰ ਲਓ ਨਾ। ਇੱਕ ਤਾਂ ਆਹ ਵਧੀਆ ਚੀਜ਼ ਲੱਗੀ ਮੈਨੂੰ ਇਹਦੇ 'ਚ। ਤੇ ਹੋਰ ਇੱਕ AI ਹੋ ਗਿਆ, ਜਿਵੇਂ ਉਹਦੇ 'ਚ, ਜਿਵੇਂ ਐਪਲ ਵਾਲੇ 'ਚ ਸੀਰੀ ਬੋਲਦੀ ਹੁੰਦੀ ਹੈ, ਹੇ ਸੀਰੀ, ਹੇ ਸੀਰੀ, ਇਹਦੇ 'ਚ ਇਹਦੇ 'ਚ ਕੀ ਕਹਿੰਦੇ ਆ ਉਹ, ਤੁਹਾਨੂੰ ਕੀ ਰੱਖਿਆ ਹੋਇਆ ਇਹਨਾਂ ਨੇ?
ਉਹ ਵੀ ਹੈਗਾ ਵਾ। ਉਹ ਮੈਨੂੰ ਤਾਂ ਪਤਾ ਨਹੀਂ ਹੈਗਾ ਪ੍ਰਿੰਸ।
ਹਾਂ, ਇਹਦਾ ਮਤਲਬ ਵੀਰੇ ਹਲੇ ਚਲਾਉਣਾ ਸਿੱਖ ਰਹੇ ਹੋ ਤੁਸੀਂ ਵੀ, ਹਨਾ?
ਮੈਂ ਤਾਂ ਹਜੇ ਹੁਣ ਤੈਨੂੰ ਹੁਣ ਤਾਂ ਲਿਆ, ਇੰਨੀ ਜਲਦੀ ਤਾਂ ਗਿਆ, ਮੇਰਾ ਕਿਹੜਾ ਕੰਪਿਊਟਰ ਦਿਮਾਗ ਆ।
ਆਹ ਤਾਂ ਸਕ੍ਰੈਚ ਪੈ ਗਿਆ।
ਇਹ ਜਵਾਕਾਂ ਨੇ ਪਾ ਵੀ ਦਿੱਤਾ ਨਾਲ ਹੀ, ਕੋਈ ਨਾ।
ਨਹੀਂ, ਇਹ ਪ੍ਰੋਟੈਕਟਰ ਲੱਗਿਆ ਨਹੀਂ ਹੋਇਆ ਇਹਦੇ ਉੱਤੇ ਹਲੇ?
ਨਹੀਂ, ਲੱਗਿਆ ਨਹੀਂ ਹੈਗਾ।
ਉਹ ਯਾਰ, ਫਿਰ ਆਹ ਤਾਂ ਨੁਕਸਾਨ ਹੋ ਗਿਆ ਯਾਰ ਸਾਡਾ।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਮਹਾਰਾਜ ਜੀ ਕਹਿੰਦੇ ਹੁੰਦੇ ਆ, ਇਹ ਨਿਸ਼ਾ ਉਹ ਹੁੰਦਾ ਨਾ, ਗੁੜੀਆ ਦੇ ਹੱਥ ਸੀਗਾ, ਗੁੜੀਆ ਤੋਂ ਕਿਤੇ ਮਾੜਾ ਮੋਟਾ ਗਲਾ ਗੁਲਾ ਲੱਗ ਗਿਆ, ਉਹ ਹੋ ਗਿਆ। ਹਾਂ, ਚਲ।
ਚੱਲ, ਇਹ ਤਾਂ ਇੰਸ਼ੋਰੈਂਸ ਹੈਗੀ ਆਉਣੀ ਆ ਨਾ, ਪੈਕੇਜ ਹੈਗੀ ਆ।
ਇੰਸ਼ੋਰੈਂਸ ਨਾਲ ਤਾਂ ਕੋਈ ਤਾਲੁਕ ਨਹੀਂ, ਇੰਨੇ ਕੁ ਨੂੰ ਕੀ ਕਰਾਂਗੇ।
ਨਹੀਂ, ਨਹੀਂ, ਡਿਸਪਲੇ ਬੰਦਾ ਚੇਂਜ ਕਰ ਲੈਂਦਾ ਵਾ।
ਹਾਂ, ਹੁਣ ਪਹਿਲੇ ਛੱਡ ਕੇ ਤਾਂ ਲਿਆਂਦਾ, ਜਿੱਦਣ ਲਿਆਂਦਾ ਉਦਣ ਹੀ ਇਹਨੇ ਲਾਤੀ ਕੁੜੀਆਂ ਨੇ।
ਚੱਲ ਕੋਈ ਨਹੀਂ, ਸ਼ਗਨ ਹੋ ਗਿਆ।
ਹਾਂ, ਕੋਈ ਚੱਕਰ ਨਹੀਂ, ਚੱਲਦਾ ਰਹਿਣਾ ਬਸ।
ਠੀਕ, ਹਾਂ, ਚਲੋ ਵਧੀਆ, ਬਹੁਤ ਬਹੁਤ। ਮੈਨੂੰ ਐਂ ਸੀਗਾ, ਮੈਂ ਕਿਹਾ ਵੀ ਯਾਰ ਵੀ ਜੇ ਇੰਨੇ ਪੈਸੇ ਲਾਏ ਆ, 1 ਲੱਖ, ਮੇਰੇ ਹਿਸਾਬ ਨਾਲ ਵੀ ਉਹ ਆਈਫੋਨ ਵੀ ਮੇਰੇ ਹਿਸਾਬ ਨਾਲ ਡੇਢ ਡੂਢ ਦੇ ਨੇੜੇ ਪੈ ਜਾਂਦਾ ਨਾ, ਐਪਲ ਦਾ ਆਈਫੋਨ।
ਇੱਕ 35-35 ਦਾ ਹੋਣਾ।
ਹਾਂ, ਜਿਹੜਾ ਹੁਣ ਲੇਟੈਸਟ ਆਇਆ, ਆਪਾਂ ਨੂੰ ਐ ਪਤਾ ਨਹੀਂ, ਸੁਣਿਆ ਹੀ ਆ ਆਪਾਂ ਨੇ ਕਦੀ, ਨਾ ਤਾਂ ਮੈਂ ਪਤਾ ਕੀਤਾ ਵਾ, ਸੁਣਿਆ ਹੀ ਆ ਲੋਕਾਂ ਦੇ ਮੂੰਹੋਂ ਵੀ ਐਪਲ ਦਾ ਆਈਫੋਨ ਇੰਨਾ ਮਹਿੰਗਾ ਵਾ।
35-35 ਦਾ ਆਉਂਦਾ ਉਹ।
ਹਾਂ, ਚਲੋ ਆਪਾਂ ਤਾਂ ਵੀਰੇ ਮੈਨੂੰ ਤਾਂ ਐਂ ਆ, ਜਦੋਂ ਮੈਂ ਆਹ ਫੋਨ ਲਿਆ ਸੀਗਾ ਨਾ ਸੈਮਸੰਗ ਦਾ, ਮੈਨੂੰ ਨਾ ਸਾਲਾ 16-17 ਹਜ਼ਾਰ ਰੁਪਏ ਮੈਨੂੰ ਬਹੁਤ ਜ਼ਿਆਦਾ ਲੱਗਦਾ ਵੀ ਮੈਂ 16-17 ਹਜ਼ਾਰ ਰੁਪਏ ਖਰਚਤਾ ਯਾਰ, ਹਨਾ?
ਯਾਰ, ਜਦੋਂ ਮਹਾਰਾਜ ਦਿੰਦਾ।
ਤੇ ਪਰ ਅੱਜ ਦੇ ਸਮੇਂ ਵਿੱਚ ਫੋਨ ਆ ਨਾ ਜ਼ਰੂਰਤ ਆ ਲੋਕਾਂ ਦੀ, ਹਨਾ?
ਹੈਗੀ।
ਰੋਟੀ ਬਿਨਾਂ ਬੰਦਾ ਸਾਰ ਲੈਂਦਾ, ਫੋਨ ਬਿਨਾਂ ਨਹੀਂ ਸਾਰਦਾ। ਤੇ ਖਾਸ ਕਰਕੇ ਯੂਟਿਊਬਰ ਆ ਜਿਹੜੇ, ਉਹਨਾਂ ਲਈ ਤਾਂ ਬਹੁਤ ਔਖਾ ਹੋ ਜਾਂਦਾ ਵਾ।
ਉਹਨਾਂ ਲਈ ਤਾਂ
ਪਰ ਬਹੁਤ ਸੋਹਣਾ ਫੋਨ ਆ, ਜਿਹੜੇ ਮਰਜ਼ੀ ਐਂਗਲ ਤੋਂ ਵੀਡੀਓ ਬਣਾਓ ਇਹਦੀ ਨਾ।
ਹਾਂ, ਇਹ ਤੇ ਬਣਿਆ ਟੈਬ ਬਣ ਜਾਂਦਾ ਵਾ ਛੋਟਾ ਮਿਨੀ ਟੈਬ।
ਹਾਂ, ਹਾਂ। ਆਹ ਮਿਨੀ ਟੈਬ, ਆਹ ਮਿਨੀ ਟੈਬ, ਅੱਛਾ।
ਇਹਦੇ ਵਿੱਚ ਐਂ ਕਰ ਲਾ।
ਹਾਂ।
ਇਹ ਆਂਦਾ, ਇਹ ਖੋਲ ਲਿਆ। ਇਹ
ਟੈਕਨੋਲੋਜੀ ਆ ਬਾਈ ਇਹ।
ਬਸ ਉਹ ਸਾਰਾ ਕੁਝ ਕਰਕੇ ਜਿਵੇਂ ਮਰਜ਼ੀ। ਨਹੀਂ ਟੈਬ ਬਣ ਗਿਆ, ਕੀਬੋਰਡ ਆ ਗਏ।
ਅੱਛਾ, ਕੀਬੋਰਡ ਬਣ ਗਿਆ ਨਾ।
ਐਂ ਕਰਕੇ ਜਿਵੇਂ ਮਰਜ਼ੀ ਉਹ ਡਾਊਨਲੋਡ ਕਰੀ ਚੱਲ।
ਤੇ ਹੋਰ ਕੋਈ ਇਹਦੇ 'ਚ ਕੋਈ ਤੁਸੀਂ ਲੈ ਕੇ ਪਰਸੋਂ ਲੈ ਕੇ ਆਏ ਹੋ, ਮੈਨੂੰ ਤੁਸੀਂ ਕਿਹਾ ਵੀ ਆਪਾਂ ਲੈ ਕੇ ਆਉਣਾ, ਮੈਂ ਥੋੜ੍ਹਾ ਨਹੀਂ ਲੱਗਿਆ ਟਾਈਮ। ਕਹਿਣ ਦਾ ਮਤਲਬ ਇਹ ਆ ਵੀ ਜਿਵੇਂ ਹੁਣ ਤੁਸੀਂ 2 ਦਿਨ ਹੋ ਗਏ, 2 ਦਿਨਾਂ 'ਚ ਤੁਹਾਨੂੰ ਕੀ ਡਿਫਰੈਂਟ ਲੱਗਿਆ? ਤੁਸੀਂ ਇੱਕ ਆਪਣਾ ਸਿੰਗਲ ਜਿਹਾ ਫੋਨ
ਜਿਹੜਾ ਚਲਾਉਣਾ ਹੀ ਸਿੱਖੀ ਜਾਂਦਾ ਮੈਂ। ਇਹਦੇ ਵਿੱਚ ਇੰਨੇ ਫੰਕਸ਼ਨ ਨੇ, ਮੈਨੂੰ ਤਾਂ ਰੋਜ਼ ਨਵਾਂ ਨਵਾਂ, ਰੋਜ਼ ਨਵਾਂ ਨਵਾਂ, ਰੋਜ਼ ਨਵਾਂ।
ਕੋਈ ਵੱਖਰਾ ਕੋਈ ਇਹਦੇ ਚੋਂ ਜਿਵੇਂ ਆਪਣੇ ਮੇਰੇ ਫੋਨ 'ਚ ਨਾ ਹੋਵੇ।
AI ਤਾਂ ਤੈਨੂੰ ਦੱਸ ਹੀ ਦਿੱਤਾ।
AI ਤਾਂ ਹੋ ਗਿਆ, ਹਾਂ।
ਹੁਣ ਸੀਰੀ ਸੂਰੀ ਵਾਲਾ ਤਾਂ ਪ੍ਰਿੰਸ ਹੀ ਦੱਸੂਗਾ। ਉਹ ਵੀ ਸਾਰੇ ਫੰਕਸ਼ਨ ਹੈਗੇ ਨੇ। ਹੋਰ ਤਾਂ ਬੜਾ ਹੀ ਕੁਛ ਆ, ਜੇ ਆਪਾਂ ਇਹਦੇ ਤੇ ਕੋਈ ਮਤਲਬ ਉਹ ਕਰ, ਕੀ ਯਾਰ ਮੈਨੂੰ ਦੱਸਦਾ ਸੀਗਾ ਪ੍ਰਿੰਸ, ਅੱਧੀਆਂ ਚੀਜ਼ਾਂ ਤਾਂ ਮੈਂ ਭੁੱਲ ਜਾਂਦਾ ਵਾਂ। ਬਾਹਲਾ ਕੁਛ ਆ ਇਹਦੇ ਵਿੱਚ, ਹੁਣ ਮੈਨੂੰ ਤਾਂ ਆਪ ਨਹੀਂ ਸਾਲੀ ਸਮਝ ਆਉਂਦੀ ਕਈ ਵਾਰ।
ਸੈਮਸੰਗ ਵਾਲਿਆਂ ਨੇ ਆਣਾ, ਮੈਂ ਨਾ ਵੈਸੇ ਸ਼ੋਰੂਮ 'ਚ ਪਿਆ ਹੀ ਦੇਖਿਆ ਸੀਗਾ, ਜਿਵੇਂ ਆਪਾਂ ਕਹਿ ਦਿੰਦੇ ਆ ਨਾ, ਇੱਧਰ ਮਾੜਾ ਜਿਹਾ ਚੱਕਿਓ ਮਾੜਾ ਜਿਹਾ, ਜਿੱਦਾਂ ਆਪਾਂ ਕਹਿ ਦਿੰਦੇ ਆ ਨਾ ਵੀ ਆਪਾਂ ਯਾਰ ਕੋਈ ਨਹੀਂ, ਆਪਾਂ ਆਪਣੇ ਆਪ ਨੂੰ
ਫੋਟੋ ਖਿੱਚਣੀ ਆ ਨਾ, ਇਹਦੇ ਫੋਟੋ ਵੀ ਦਿੰਦੀ ਆ, ਪਤਾ ਨਹੀਂ ਉਹ ਪ੍ਰਿੰਸ ਕਿਵੇਂ ਕਰਦਾ ਹੁੰਦਾ, ਜਿਵੇਂ ਇੱਥੋਂ ਮੈਂ ਫੋਟੋ ਖਿੱਚੂੰਗਾ ਇੱਧਰੋਂ, ਤੇ ਇੱਧਰ ਤੇਰੀ ਫੋਟੋ ਦੇਖੂਗੀ ਤੈਨੂੰ ਵੀ ਤੂੰ ਕਿਵੇਂ ਕਿਵੇਂ ਖੜਾ ਵਾ।
ਅੱਛਾ, ਉਹ ਆ ਸਾਹਮਣੇ ਵਾਲੀ ਡਿਸਪਲੇ ਦੇ ਵਿੱਚ ਆ ਜਾਂਦਾ ਨਾ।
ਆਪਣੇ ਆਪ ਨੂੰ ਮਤਲਬ ਉਹ ਹੋ ਜਾਊਗਾ।
ਆਪਾਂ ਤਾਂ ਵੀ ਸ਼ੋਰੂਮ ਦੇ ਵਿੱਚ ਪਿਆ ਹੀ ਦੇਖਿਆ ਵਾ। ਚਲ ਆਹ ਹੁਣ ਹੱਥ ਵੀ ਫੜ ਕੇ ਦੇਖ ਲਿਆ ਫੋਨ।
ਇਹਦੇ ਵਿੱਚ ਹੀ ਆ, ਆ ਗਿਆ, ਹਾਂ, ਆਊਗਾ। ਦੇਖੀ ਹੁਣ ਆ ਗਿਆ।
ਹਾਂ, ਓਏ ਆ ਗਿਆ, ਆ ਗਿਆ, ਓਏ ਆ ਗਿਆ, ਆ ਗਿਆ, ਉਹ ਆ ਗਿਆ। Lucky ਆ
ਹੁਣ ਇੱਧਰ ਤੂੰ, ਮੈਂ ਤੇਰੀ ਫੋਟੋ ਖਿੱਚ ਰਿਹਾ ਮੈਂ ਸਾਰਾ, ਤੇਰੀ ਫੋਟੋ ਆ ਰਹੀ ਆ, ਦੇਖ। ਆ ਦੇਖ, ਇੱਥੇ ਤੂੰ ਆਹ ਕਰੇਗਾ ਨਾ।
ਆਪਣੀ ਆ ਗਈ, ਹਾਂ, ਆਪਣੀ ਫੋਟੋ ਆ ਗਈ।
ਸਾਹਮਣੇ ਆਪਾਂ ਨੂੰ ਹੁਣ ਉਧਰੋਂ ਜੇ ਕੋਈ ਖੜਾ ਹੋਊਗਾ, ਦਿਸੂਗਾ।
ਹਾਂ।
ਠੀਕ ਹੈ ਨਾ?
ਉਹ ਜਿਵੇਂ ਹੈ ਨਾ ਆਮ ਤੌਰ ਤੇ ਉੱਤੇ ਨਾ ਉਹਨਾਂ ਨੇ ਉਹ, ਹਾਂ।
ਉਧਰ ਉਹ ਸ਼ੀਸ਼ੇ ਦੇ ਵਿੱਚ ਦੇਖ ਰਹੀ ਹੈ ਨਾ।
ਹਾਂ, ਉਹ ਸ਼ੀਸ਼ੇ ਦੇ ਵਿੱਚ।
ਤਿਆਰ ਤੁਰ ਹੋ ਗਏ, ਤੈਨੂੰ ਪਤਾ ਵੀ ਮੈਂ ਕਿਵੇਂ ਖੜਾ ਵਾਂ, ਕਿਹੜੇ ਸਟਾਈਲ 'ਚ ਖੜਾ ਵਾਂ।
ਹਾਂ।
ਠੀਕ ਹੈ ਨਾ, ਉੱਪਰ ਪਤਾ ਨਹੀਂ ਨਾ ਲੱਗਦਾ ਫੋਟੋ ਖਿੱਚਣ ਲੱਗੇ।
ਇਹ ਸਕਰੀਨ ਫੁੱਲ ਵੀ ਹੋ ਜਾਂਦੀ ਹੈ, ਅੱਧੀ ਸਕਰੀਨ ਆ ਰਹੀ ਹੈ ਮਤਲਬ ਹੁਣ।
ਇਹਦੇ ਵਿੱਚ ਇੱਕਣੀ ਆਊਗੀ।
ਅੱਛਾ, ਅੱਛਾ, ਵੈਸੇ ਹੀ ਹੈ ਨਾ ਦੇਖਣ ਲਈ।
ਇਹਦੇ ਵਿੱਚ ਇੱਕਣੀ ਆਊਗੀ। ਐਸ ਰੂਟ ਕਰਕੇ ਸ਼ਾਇਦ ਹੋ ਸਕਦਾ ਵੀ ਆ ਜਾਵੇ।
ਇਹ ਤਾਂ ਜਿਵੇਂ ਉਹ ਹੋ ਗਿਆ ਨਾ, ਹੋਊਗਾ ਵੀਰੇ ਫੰਕਸ਼ਨ ਇਹ 'ਚ, ਉਹ ਜਿੰਦਾ ਲੱਗਿਆ ਹੋਇਆ ਉਹਦੇ ਜਿੰਦਾ। ਹੋ ਸਕਦਾ ਵੀ ਹੋਊਗਾ, ਹੌਲੀ ਹੌਲੀ ਆਪਾਂ ਦੇਖਾਂਗੇ, ਕੋਈ ਨਹੀਂ।
ਜਿੰਦਾ।
ਆਹੋ, ਜਿੰਦਾ ਹੀ ਹੁੰਦਾ, ਆਪਾਂ ਪੰਜਾਬੀ ਭਾਸ਼ਾ ਹੀ ਹੁੰਦੀ ਹੈ ਬੜੀ ਹੁਣ।
ਉਹਦਾ ਲੋਕ ਲਾਉਣ ਲੱਗ ਹੋ ਗਿਆ।
ਹਾਂ, ਆਹ ਦੇ ਹੋ ਗਈ ਹੁਣ, ਖੁੱਲ ਗਈ ਨਾ ਪੂਰੀ ਦੀ ਪੂਰੀ। ਤਾਂ ਹੀ ਮੈਂ ਤੈਨੂੰ ਕਿਹਾ ਜਿੰਦਾ ਲੱਗਿਆ ਹੋਇਆ।
ਉਹਦੇ ਵਿੱਚ ਇਹ ਆ ਨਾ, ਅੰਦਰਲੀ ਸਾਈਡ ਤੋਂ ਲੋਕ ਲੱਗ ਗਿਆ।
ਹਾਂ।
ਇੱਧਰੋਂ ਹੋ ਗਈ, ਇੱਕ ਪਾਸੇ ਹੋ ਗਈ ਇਹ। ਅੱਧੀ ਆ ਗਈ ਨਾ ਫਿਰ।
ਬੰਦ ਹੋ ਗਈ ਡਿਸਪਲੇ। ਇਧਰੋਂ ਟੱਚ ਕਰਨਾ ਪੈਂਦਾ ਇਹਨੂੰ?
ਨਹੀਂ ਆ।
ਹਾਂ, ਟੱਚ ਕਰਨਾ ਪੈਂਦਾ ਵਾ।
ਨਹੀਂ, ਟੱਚ ਨਹੀਂ ਕਰਨਾ, ਮੈਂ ਇੱਧਰੋਂ ਕਰਾਈ ਆ ਉਹ। ਇਹ ਮੈਗਾ ਪਿਕਸਲ ਬਹੁਤ ਹੈ ਇਹਦਾ।
ਕਿਆ ਬਾਤ ਹੈ ਯਾਰ।
ਮੈਗਾ ਪਿਕਸਲ ਬਹੁਤ ਨੇ ਯਾਰ ਇਹਦੇ ਵਿੱਚ ਤਾਂ, ਜ਼ੂਮ ਇੰਨਾ ਵਾ, ਪੁੱਛ ਨਾ ਕੁਛ। ਤੇਰੇ ਕੋਲੇ ਉਹ ਹੈਗਾ?
ਕੀ ਚੀਜ਼? ਜ਼ੂਮ ਵੀ ਬਹੁਤ ਤਕੜਾ ਨਾ ਇਹਦਾ।
ਆਹ ਉਹ ਸਾਹਮਣੇ ਉਹ ਥਿੰਕ ਲਿਖਿਆ ਨਾ ਉਹ। ਕੀ ਲਿਖਿਆ ਥਿੰਕ? ਉਹਦੇ ਵਾਲਾ ਤੈਨੂੰ ਉੱਥੇ ਦੀਂਹਦਾ ਨਹੀਂ ਹੈਗਾ, ਇੱਥੇ ਦਿਖੂਗਾ ਲੁਧਿਆਣਾ ਟਿਊਸ਼ਨ ਮਾਰਕੀਟ।
ਉਹ ਕਾਫੀ ਤਕੜਾ ਜ਼ੂਮ ਆ। ਉਹ ਵਾਲੇ ਬੋਰਡ ਦਾ ਮੈਂ ਵੀ ਲਾ ਕੇ ਦੇਖਦਾ ਨਾਲ ਹੀ ਨਾਲ। ਬਸ ਥੱਕ ਗਿਆ।
ਤੂੰ ਮੱਲਾ ਹੈਗਾ ਹੀ 16,000 ਰੁਪਏ ਜਾਣਾ ਹੁਣ।
ਆਹ ਦੇਖ ਇੱਧਰ।
ਤੇਰੇ ਤੋਂ ਹੁਣ 1,65,000 ਦੀਆਂ ਰੀਸਾਂ ਕਿੱਥੇ ਹੋਣੀਆਂ?
ਇੱਥੇ ਤੇ ਕੀ ਲਿਖਿਆ ਹੈ? Model town extension station market, ਹੈ ਨਾ?
ਪੂਰਾ ਕਲੀਅਰ ਆ ਰਿਹਾ ਯਾਰ।
ਦੇਖੀ ਹਜੇ, ਹਜੇ ਹੋਰ ਜ਼ੂਮ ਕਰ ਲਾਂਗੇ ਇਹਨੂੰ ਆਪਾਂ। ਆ ਲੈ।
ਹਾਂ ਓਏ, ਕਿਆ ਬਾਤ ਆ। ਨਹੀਂ ਤਾਂ ਪਿਕਸਲ ਜਿਹੇ ਫਟਣ ਲੱਗ ਜਾਂਦੇ ਆ, ਹਨਾ?
ਹਾਂ। ਇਹ ਦੇਖੀ ਹੁਣ।
ਇਹ ਵੀ ਕੁੱਲ ਮਿਲਾ ਕੇ 1,65,000 ਰੁਪਈਆ ਲਾਤਾ ਯਾਰ। ਸ਼ੌਕ ਦਾ ਕਹਿੰਦੇ ਕੋਈ ਮੁੱਲ ਨਹੀਂ।
ਉਹ ਦੇਖ ਕਿੱਥੇ ਗਿਆ ਹੁਣ। ਬਹੁਤ, ਬਿਲਕੁਲ ਦੀਂਹਦਾ ਨਹੀਂ ਹੈਗਾ ਹੁਣ। ਹੁਣ ਦੀਂਹਦਾ ਨਹੀਂ ਹੈਗਾ, ਲੈ ਦੇਖੀ ਹੁਣ।
ਬਹੁਤ ਬਹੁਤ ਦੂਰੋਂ ਜ਼ੂਮ ਚੱਕਿਆ ਯਾਰ।
ਹਾਂ।
ਆਪਾਂ ਤਾਂ ਯਾਰ ਇਹਨਾਂ ਦੇ ਕੈਨੇਡਾ ਵਾਲਿਆਂ ਨੇ ਮਸ਼ਹੂਰੀ ਕਰਤੀ ਫੋਨ ਨੰਬਰ ਦੀ। ਚੱਲ ਕੋਈ ਨਹੀਂ ਬਾਈ, ਜਾਇਓ ਨਾ, ਜਾਇਓ ਨਾ, ਜਾਇਓ ਨਾ।
ਪੈਸੇ ਦੇਣਗੇ?
ਉਹ ਦੇਣੇ ਆਪਾਂ ਨੂੰ ਕੀ, ਆਪਾਂ ਹਲੇ ਛੋਟੇ ਵਲੌਗਰ ਆ ਬਾਈ। ਆਹ ਆਪਣੀ ਆਡੀਅੰਸ ਆ, ਜਿਹਦਾ ਵਲੌਗ ਪਾਵਾਂਗੇ, ਇਹਨਾਂ ਨੇ ਆਪਾਂ ਨੂੰ ਵੱਡੇ ਕਰ ਦੇਣਾ। ਫਿਰ ਮੈਂ ਵੀ 1,65,000 ਦਾ ਫੋਨ ਲਊਂਗਾ।
ਰੱਬ ਕੀ ਪਤਾ ਇਹ ਤੋਂ ਹੀ ਵੱਡਾ ਦੇ ਦੇਵੇ।
ਹਾਂ। ਆਪਾਂ ਆਪਣੇ ਆ ਕੀ ਆ, ਜਿਹੜੀ ਆ ਆਪਣੀ ਉਹਦੀ ਮਸ਼ਹੂਰੀ ਕਰ ਦਿੰਦੇ ਆ, ਆਯੁਸ਼ਮਾਨ ਹੈਲਥ ਐਂਡ ਵੈਲਨੈਸ ਸੈਂਟਰ।
ਬਸ।
ਉਹ ਚੂਰਨ ਵਾਲੀਆਂ ਪੁੜੀਆਂ ਦਿੰਦੇ ਹੁੰਦੇ ਇੱਥੇ। ਹਾਂ।
ਇਹ ਸਾਡਾ ਪਿੰਡ ਦਾ ਦਰਵਾਜ਼ਾ।
ਹਾਂ, ਉਹ ਬਣਾਵਾਂਗੇ। ਇਹ ਸਾਡੇ ਪਿੰਡ ਦਾ ਦਰਵਾਜ਼ਾ ਜੀ, ਪਿੰਡ ਬੁਲਾਰਾ, ਡਾਕਖਾਨਾ ਗਿੱਲ, ਜ਼ਿਲ੍ਹਾ ਲੁਧਿਆਣਾ।
ਹਾਂ।
ਇਹ 1986 ਚ ਬਣਿਆ ਹੋਇਆ ਜੀ, 1986 ਚ, 1986।
1986।